ਸਿਟੀ ਆਫ ਬਰੈਂਪਟਨ ਨੇ ਕੱਲ ਅੰਟਾਰੀਓ ਸਰਕਾਰ ਵੱਲੋਂ ਕੀਤੇ ਗਏ ਬੈਨ ਜਿਹੜੇ ਕੈਮਰੇ ਆ, ਉਹਦਾ ਵਿਰੋਧ ਕੀਤਾ। ਸਰਬਸੰਮਤੀ ਨਾਲ ਵੋਟ ਕੀਤੀ ਗਈ ਆ। ਰਵੀਨਾ ਸੈਂਟੋਸ ਜਿਹੜੇ ਕਿ ਕਾਉਂਸਲਰ ਨੇ, ਉਹਨਾਂ ਨੇ ਇੱਕ ਮਤਾ ਲਿਆਂਦਾ ਸੀ। ਸਾਰੇ ਕਾਉਂਸਲਰ ਸਮੇਤ ਮੇਅਰ ਇਹਦੇ ਹੱਕ 'ਚ ਖੜ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਕੈਮਰੇ ਬੰਦ ਨਹੀਂ ਕਰਨਾ ਚਾਹੁੰਦੇ। ਅਸੀਂ ਰੀਸੈਂਟਲੀ ਵੱਡੀ ਇਨਵੈਸਟਮੈਂਟ ਕੀਤੀ ਆ ਔਰ ਇਹ ਸਾਡੇ ਸ਼ਹਿਰ ਦੇ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਰਿਹਾ। This program saves lives. Brampton vote to keep some camera for the time being as Ford pushes for the ban. Brampton ਸ਼ਹਿਰ ਜਿਹੜਾ ਹੈ, ਉਹ ਆਪਣੇ ਕੈਮਰੇ ਰੱਖਣਾ ਚਾਹੁੰਦਾ ਹੈ। ਇਸ ਮਾਮਲੇ ਦੇ ਵਿੱਚ ਕੱਲ ਚਰਚਾ ਰਹੀ ਹੈ ਕਾਫੀ ਸਿਟੀ ਕੌਂਸਲ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਇਹਦੇ ਨਾਲ ਸਪੀਡ ਕੰਟਰੋਲ ਹੁੰਦੀ ਹੈ, ਲੋਕਾਂ ਦੀਆਂ ਜਾਨਾਂ ਬਚਦੀਆਂ ਨੇ ਔਰ ਦੱਸ ਦਈਏ ਕਿ ਬਰੈਂਪਟਨ ਸਮੇਤ 40 ਮਿਊਨਿਸਪੈਲਿਟੀਆਂ ਨੇ ਜਿਨ੍ਹਾਂ ਦੇ ਵਿੱਚ 700 ਕੈਮਰਾ ਇੰਸਟਾਲ ਕੀਤਾ ਹੋਇਆ। ਇਸ ਤੋਂ ਇਲਾਵਾ ਗਲਫ ਮਿਡਲੈਂਡ ਦੇ ਜਿਹੜੇ ਮੇਅਰ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਇਹ ਕੋਈ ਚੰਗਾ ਫੈਸਲਾ ਸਰਕਾਰ ਦਾ ਨਹੀਂ ਹੈਗਾ। ਅਸੀਂ ਜਾਨਾਂ ਬਚਾਉਣ ਲਈ ਲੋਕਾਂ ਦੀ ਮਦਦ ਕਰ ਰਹੇ ਹਾਂ ਕੈਮਰੇ। ਉਹ ਕਹਿੰਦੇ ਆ ਕਿ ਜੇ ਕੋਈ ਬੰਦਾ ਲਾ ਬ੍ਰੇਕ ਕਰਕੇ ਉਹਨੂੰ ਟਿਕਟ ਮਿਲਦੀ ਆ ਤੇ ਟੈਕਸ ਗ੍ਰੈਬ ਕਿੱਥੋਂ ਹੋ ਗਿਆ? ਉਹਨਾਂ ਡੱਗ ਫੋਰਡ ਦੀ ਸਟੇਟਮੈਂਟ ਦਾ ਵਿਰੋਧ ਕੀਤਾ ਕਿ ਜਿਹੜੇ ਲੋਕ ਲਾ ਬ੍ਰੇਕ ਕਰਦੇ ਆ, ਸਪੀਡ ਵੱਧ ਕਰਦੇ ਆ, ਸਪੀਡਿੰਗ ਕਰਦੇ ਆ, ਉਹਨਾਂ ਨੂੰ ਟਿਕਟਾਂ ਮਿਲਦੀਆਂ, ਨਾਰਮਲ ਸਪੀਡ ਕਰਨ ਵਾਲੇ ਲੋਕਾਂ ਨੂੰ ਟਿਕਟਾਂ ਨਹੀਂ ਮਿਲਦੀਆਂ, ਤੇ ਫਿਰ ਇਹ ਟੈਕਸ ਗ੍ਰੈਬ ਕਿੱਥੋਂ ਹੋ ਗਿਆ? ਸਿਟੀ ਆਫ ਬਰੈਂਪਟਨ ਨੇ ਇਹਦਾ ਵੱਡੇ ਪੱਧਰ ਤੇ ਵਿਰੋਧ ਕੀਤਾ। ਸਰਬਸੰਮਤੀ ਨਾਲ ਵੋਟ ਫੈਸਲਾ ਕਰਕੇ ਸਾਰੇ ਹੀ ਕੌਂਸਲ ਇਕਜੁੱਟ ਹੋਈ ਆ ਤੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਹੈ ਕਿ ਮਿਸਟਰ ਡਗ ਫੋਰਡ ਨੂੰ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਸਮੇਤ ਬਾਕੀ ਜਿਹੜੀਆਂ ਮਿਊਨਿਸਪਲ ਕੌਂਸਲਸ ਨੇ, ਜਿਨ੍ਹਾਂ ਨੇ ਵੱਡੇ ਪੱਧਰ ਤੇ ਕੈਮਰਿਆਂ ਤੇ ਇਨਵੈਸਟਮੈਂਟ ਕੀਤੀ ਆ, ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੁੰਦੀ ਹੈ ਤੇ ਕਰਨੀ ਚਾਹੀਦੀ ਹੈ ਤੇ ਇੱਕ ਸਾਂਝਾ ਪਾਥ ਜਿਹੜਾ ਹੈ ਉਹ ਲੱਭਣਾ ਚਾਹੀਦਾ ਹੈ ਤਾਂ ਕਿ ਇਹਦੇ ਤੇ ਕੋਈ ਖਾਸ ਜਿਹੜਾ ਫੈਸਲਾ ਲਿਆ ਜਾ ਸਕੇ। ਬਰੈਂਪਟਨ ਸ਼ਹਿਰ ਨੇ ਦੱਸਿਆ ਹੈ ਕਿ ਐਵਰੇਜ ਟਿਕਟ ਮਿਲਣ ਵਾਲੇ ਲੋਕ ਜਿਹੜੇ ਨੇ, ਜਿਹੜੀ ਪੋਸਟਡ ਸਪੀਡ ਆ ਉਹ ਤੋਂ 15.7 ਕਿਲੋਮੀਟਰ ਗੱਡੀ ਵੱਧ ਚਲਾਉਂਦੇ ਨੇ। ਭਾਵ ਜੇ 40 ਦੀ ਸਪੀਡ ਆ ਤੇ ਉਹ 55-60 ਕਿਲੋਮੀਟਰ ਦੀ ਸਪੀਡ ਤੇ ਗੱਡੀ ਚਲਾਉਂਦੇ ਆ, ਤਾਂ ਹੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਇੱਕ ਉਹਨਾਂ ਨੇ ਡਾਟਾ ਵੀ ਪੇਸ਼ ਕੀਤਾ ਜਿਹਦੇ ਵਿੱਚ ਉਹਨਾਂ ਦੱਸਿਆ ਕਿ ਕਿੰਨੇ ਪਰਸੈਂਟ ਸਰਵਾਈਵਲ ਦੇ ਚਾਂਸ ਨੇ 30, 40, 50, 60 ਕਿਲੋਮੀਟਰ ਦੀ ਸਪੀਡ ਤੇ। ਜੇ ਗੱਡੀਆਂ ਚੱਲਦੀਆਂ ਨੇ ਆਪਣਾ ਪ੍ਰੋਪਰ ਡਿਸਟੈਂਸ ਰੱਖ ਕੇ, ਸਪੀਡਿੰਗ ਨਹੀਂ ਕਰਦੀਆਂ ਪੋਸਟਡ ਸਪੀਡ ਦੇ ਉੱਪਰ, ਤੇ ਐਕਸੀਡੈਂਟ ਦੇ ਚਾਂਸਸ ਜਿਹੜੇ ਆ ਬਹੁਤ ਵੱਡੇ ਪੱਧਰ ਤੇ ਘਟ ਜਾਂਦੇ ਨੇ। ਚਾਹੋ ਤੇ ਗ੍ਰਾਫ ਮੈਂ ਤੁਹਾਡੇ ਨਾਲ ਬਾਅਦ 'ਚ ਸਾਂਝਾ ਕਰ ਦੇਵਾਂਗਾ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਕੱਲ ਮਿਸੀਸਾਗਾ ਸਿਟੀ ਕੌਂਸਲ ਨੇ ਸ਼ਹਿਰ ਦੇ ਵਿੱਚ ਫਾਇਰਵਰਕਸ ਨੂੰ ਬੈਨ ਕਰਨ ਵਾਸਤੇ ਮੀਟਿੰਗ ਕੀਤੀ, ਆਪਸ 'ਚ ਸਲਾਹ ਮਸ਼ਵਰਾ, ਵਿਚਾਰ ਵਟਾਂਦਰਾ ਕੀਤਾ ਹੈ। ਹੁਣ ਉਹਨਾਂ ਨੇ ਫੈਸਲਾ ਲਿਆ ਹੈ ਕਿ ਉਹ 15 ਅਕਤੂਬਰ ਨੂੰ ਇਹਦੇ ਤੇ VOTING ਵੀ ਕਰਨਗੇ। ਦੱਸ ਦਈਏ ਕਿ ਸਿਟੀ ਆਫ ਬਰੈਂਪਟਨ ਆਲਰੇਡੀ ਆਪਣੀ ਹਦੂਦ ਦੇ ਅੰਦਰ ਜਿਹੜੇ ਫਾਇਰਵਰਕਸ ਨੇ, ਪਟਾਕੇ ਨੇ, ਉਹਨਾਂ ਨੂੰ ਬੈਨ ਕਰ ਚੁੱਕਾ। ਵੱਡੇ ਪੱਧਰ ਤੇ ਕੁਝ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਵੀ ਕੀਤਾ। City of Brampton, city of Mississauga ਦੀਆਂ ਕੁਝ ਪਾਰਕਾਂ ਤੇ ਪਲਾਜ਼ਿਆਂ ਦੇ ਵਿੱਚ ਵੱਡੇ ਪੱਧਰ ਤੇ ਪਟਾਕਿਆਂ ਦਾ ਜਿਹੜਾ ਗੰਦ ਆ, ਬੋਰੀਆਂ ਭਰ ਭਰ ਕੇ ਜਿਹੜਾ ਬਾਅਦ ਚ ਆਮ ਲੋਕਾਂ ਨੇ ਇਕੱਠਾ ਕੀਤਾ ਔਰ ਪੁਲਿਸ ਫੋਰਸ ਨੇ ਲੋਕਾਂ ਦੇ ਝਗੜਿਆਂ ਨੂੰ ਵੀ ਉੱਥੇ ਰੋਕਿਆ। ਹੁਣ ਕਿਉਂਕਿ ਪਿਛਲੀ ਵਾਰੀ ਮਾਲਟਨ ਦੀ ਜਿਹੜੀ ਪਾਰਕਿੰਗ ਸੀਗੀ ਉਹਦੇ ਵਿੱਚ ਵੱਡੇ ਪੱਧਰ ਤੇ ਆਪਣੇ ਭਾਈਚਾਰੇ ਦੇ ਲੋਕਾਂ ਨੇ ਹੀ ਦੀਵਾਲੀ ਟਾਈਮ ਕਾਫੀ 2 ਸਾਲ ਲਗਾਤਾਰ ਜਿਹੜਾ ਉਹ ਰੌਲਾ ਰੱਪਾ ਰੱਖਿਆ। ਹੁਣ ਵੇਖਦੇ ਹਾਂ ਮਿਸੀਸਾਗਾ ਸਿਟੀ ਕੀ ਇਹਦੇ ਹੱਕ 'ਚ ਫੈਸਲਾ ਦਿੰਦਾ ਹੈ ਤੇ ਬਰੈਂਪਟਨ ਤੋਂ ਬਾਅਦ ਮਿਸੀਸਾਗਾ ਸਿਟੀ ਸੈਕੰਡ ਸਿਟੀ ਹੋਏਗਾ ਜਿਹੜਾ ਇਹਨਾਂ ਜਿਹੜੇ ਪਟਾਕਿਆਂ ਨੂੰ ਬੈਨ ਕਰੇਗਾ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ, ਕੁਝ ਹੋਰ ਖਬਰਾਂ ਕੁਇਕਲੀ ਤੁਹਾਡੇ ਨਾਲ। ਅੰਟਾਰੀਓ ਦੇ ਮੁੱਖ ਮੰਤਰੀ ਮਿਸਟਰ ਡਗ ਫੋਰਡ ਜਿਹੜੇ ਇੱਕ ਗਵਰਨਰ ਨੂੰ ਮਿਲੇ ਨੇ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਆ ਕਿ ਵੱਡੇ ਪੱਧਰ ਤੇ ਅਮਰੀਕਾ ਦੇ ਜਿਹੜੇ ਟੈਰਿਫ ਨੇ ਉਹਨਾਂ ਨੇ ਸਾਡਾ ਨੁਕਸਾਨ ਕੀਤਾ। ਮਿਸਟਰ ਡਗ ਫੋਰਡ ਦੇ ਟੈਰਿਫ ਨੇ, ਉਹਨਾਂ ਨੇ ਵੱਡੇ ਪੱਧਰ ਤੇ ਦੱਸਿਆ ਕਿ ਸਾਡੇ ਦੋਨਾਂ ਸੂਬਿਆਂ ਦਾ ਨੁਕਸਾਨ ਹੋਇਆ। ਇਹ ਮਿਸ਼ੀਗਨ ਦੀ ਗਵਰਨਰ ਨੂੰ ਮਿਲੇ ਨੇ ਮਿਸਟਰ ਡਗ ਫੋਰਡ, ਦੋਨਾਂ ਨੇ ਇਕੱਠਿਆਂ ਨੇ ਮੀਡੀਆ ਨੂੰ ਸੰਬੋਧਨ ਕੀਤਾ ਔਰ ਉਹਨਾਂ ਨੇ ਕਿਹਾ ਕਿ ਦੋਨੋਂ ਸੂਬਿਆਂ ਦੀ ਵੱਡੀ ਜਿਹੜੀ ਪੇਨ ਹੈ ਇਸ ਵਕਤ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਟੈਰਿਫ ਕਰਕੇ। ਮਿਸ਼ੀਗਨ ਦੀ ਗਵਰਨਰ ਨੇ ਤੇ ਇਹ ਵੀ ਕਿਹਾ ਕਿ ਡੋਨਲਡ ਟਰੰਪ ਦੇ ਜਿਹੜੇ ਟੈਰਿਫ ਆ ਉਹ ਜਿਹੜਾ ਇੱਕ ਬਹੁਤ ਤਗੜਾ ਪੇਨ ਆ ਤੇ ਸਾਡੇ ਆਲਮੋਸਟ ਸਾਡਾ ਇੱਕ ਜਿਹੜਾ ਨੰਬਰ 1 ਸੂਬਾ ਹੈ ਜਿਸ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਟ੍ਰੇਡ ਜਿਹੜਾ ਓਨਟਾਰੀਓ ਦੇ ਨਾਲ ਸੀਗਾ। ਦੱਸ ਦਈਏ ਕਿ ਓਨਟਾਰੀਓ ਦੀਆਂ ਅਪਰੋਕਸੀਮੇਟਲੀ 29-30 ਹਜ਼ਾਰ ਜੌਬ ਜਿਹੜੀਆਂ ਨੇ ਉਹ ਲਾਸ ਹੋਈਆਂ ਨੇ। ਮਿਸ਼ੀਗਨ ਦੀ ਗਵਰਨਰ ਨੇ ਕਿਹਾ ਕਿ 7500 ਜਿਹੜੀਆਂ ਮੈਨੂਫੈਕਚਰ ਜੌਬਸ ਨੇ ਇਕੱਲੀਆਂ, ਮੈਨੂਫੈਕਚਰ ਵੀ ਮੋਸਟਲੀ ਜਿਹੜੀ ਆਟੋ ਪਾਰਟ ਇੰਡਸਟਰੀਜ਼ ਨਾਲ ਆ, ਉਹਨਾਂ ਦਾ ਨੁਕਸਾਨ ਹੋਇਆ। ਸੋ ਦੋਨਾਂ ਜਿਹੜੇ ਸੂਬਿਆਂ ਦੇ ਮੁਖੀਆਂ ਨੇ ਵੱਡੇ ਪੱਧਰ ਤੇ ਮਿਸ਼ੀਗਨ ਤੇ ਓਨਟਾਰੀਓ ਨੇ ਮਿਸਟਰ ਡੋਨਲਡ ਟਰੰਪ ਦੇ ਇਹਨਾਂ ਫੈਸਲਿਆਂ ਤੇ ਟੈਰਿਫ ਦਾ ਵਿਰੋਧ ਜਿਹੜਾ ਉਹ ਕੀਤਾ ਹੈ। ਕੈਨੇਡਾ ਸਰਕਾਰ ਨੇ ਇੱਕ ਅਪਡੇਟ ਕੀਤੀ ਹੈ ਯੂਐਸ ਟਰੈਵਲ ਐਡਵਾਈਜ਼ਰੀ ਲਈ ਸਿਟੀਜ਼ਨ ਵਾਸਤੇ, ਜਿਹੜੇ ਖਾਸ ਤੌਰ ਤੇ ਜਿਹੜੇ ਜੈਂਡਰ ਨਿਊਟਰਲ ਲੋਕ ਨੇ। ਕੈਨੇਡਾ ਨੇ 2023 ਵਿੱਚ ਨਵਾਂ ਪਾਸਪੋਰਟ ਰਿਲੀਜ਼ ਕੀਤਾ ਸੀ, ਜਿਹਦੇ ਤੇ ਥੱਲੇ ਇੱਕ ਕ੍ਰਾਸ ਦਾ ਮਾਰਕ ਹੁੰਦਾ, ਜਿਹਦੇ ਵਿੱਚ ਮਤਲਬ ਇਹ ਕਿ ਤੁਸੀਂ ਆਪਣੇ ਆਪ ਨੂੰ ਮੇਲ ਜਾਂ ਫੀਮੇਲ ਨਹੀਂ ਡੈਜ਼ਿਗਨੇਟ ਕਰਨਾ ਚਾਹੁੰਦੇ, ਤੁਸੀਂ ਨਿਊਟਰਲ ਹੋਣਾ ਚਾਹੁੰਦੇ ਹੋ। ਅਮਰੀਕਾ ਸਰਕਾਰ ਦੇ ਰੀਸੈਂਟਲੀ ਫੈਸਲਿਆਂ ਕਰਕੇ ਔਰ ਕੁਝ ਹੋਰ ਕੰਟਰੀਆਂ ਦੇ ਵਿੱਚ ਉਹ ਮੰਗ ਕਰਦੇ ਆ ਕਿ ਤੁਸੀਂ ਆਪਣੇ ਆਪ ਨੂੰ ਸਟੈਂਡ ਆਊਟ ਕਰੋ ਕਿ ਤੁਸੀਂ ਮੇਲ ਹੋ ਜਾਂ ਫੀਮੇਲ ਹੋ, ਨਿਊਟਰਲ ਨੂੰ ਮੰਨਦੇ ਨਹੀਂ ਆ। ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਰੀਸੈਂਟਲੀ ਇਸ ਮਾਮਲੇ ਤੇ ਬਿਆਨ ਵੀ ਦਿੱਤਾ ਹੈ ਤੇ ਉਹਨੇ ਕਿਹਾ ਕਿ ਸਾਡੇ ਦੇਸ਼ ਦੇ ਵਿੱਚ ਦੋ ਹੀ ਸੈਕਸ ਨੇ, ਮੇਲ ਜਾਂ ਫੀਮੇਲ, ਅਸੀਂ ਤੀਜੇ ਨੂੰ ਨਹੀਂ ਮੰਨਦੇ। ਸੋ ਜੇ ਅਮਰੀਕਾ 'ਚ ਤੁਸੀਂ ਕੈਨੇਡਾ ਦੇ ਇਸ ਪਾਸਪੋਰਟ ਦੇ ਨਾਲ ਟਰੈਵਲ ਕਰ ਰਹੇ ਹੋ, ਰਾਈਟ ਸਾਈਡ ਤੇ ਬਾਟਮ ਦੇ ਉੱਪਰ ਇੱਕ ਕ੍ਰਾਸ ਮਾਰਕ ਦਿੱਤਾ, ਜਿੱਥੋਂ ਇਹ ਹੁੰਦਾ ਕਿ ਤੁਸੀਂ ਨਿਊਟਰਲ ਹੋ ਤੇ ਉਹਨਾਂ ਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ। ਕੈਨੇਡਾ ਗਵਰਨਮੈਂਟ ਨੇ ਅਮਰੀਕਾ ਸਮੇਤ ਹੋਰ ਕੰਟਰੀਆਂ ਦੇ ਵਿੱਚ ਇਸ ਨਵੇਂ ਪਾਸਪੋਰਟ ਰਾਹੀਂ ਜੇ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਉਹਨਾਂ ਨੂੰ ਟਰੈਵਲ ਐਡਵਾਈਜ਼ਰੀ ਅਪਡੇਟ ਕੀਤੀ ਉਹਨਾਂ ਵਾਸਤੇ ਕਿ ਤੁਸੀਂ ਭਾਈ ਬਚ ਕੇ ਆਪਣਾ ਖਿਆਲ ਰੱਖਿਓ। ਅੱਗੇ ਵਧਦੇ ਹਾਂ। ਅਗਲੀ ਵੱਡੀ ਖਬਰ ਇਸ ਵਕਤ ਕੈਨੇਡਾ ਸਰਕਾਰ ਦਾ ਬਜਟ ਬਾਰੇ ਦੋ ਪਾਰਟੀਆਂ ਨੇ ਵਿਰੋਧ ਕੀਤਾ ਹੈ। ਜਿਹੜੀ ਖੇਤਰੀ ਪਾਰਟੀ ਆ ਬਲਾਕ ਬਕਵਾ, ਉਹਨਾਂ ਦੇ ਮੁਖੀ ਨੇ ਤੇ ਐਨਡੀਪੀ ਦੇ ਜਿਹੜੇ ਐਂਟਰਮ ਲੀਡਰ ਨੇ, ਉਹਨੇ ਦੋਨਾਂ ਨੇ ਵਿਰੋਧ ਕੀਤਾ ਕਿ ਜੋ ਫੈਡਰਲ ਸਰਕਾਰ ਬਜਟ ਲੈ ਕੇ ਆ ਰਹੀ ਹੈ, ਉਹਨੇ ਸਾਡੇ ਨਾਲ ਪਹਿਲਾਂ ਕਿਸੇ ਨਾਲ ਕੋਈ ਕੰਸਲਟੇਸ਼ਨ ਨਹੀਂ ਕੀਤੀ, ਚੁੱਪ ਕਰਕੇ ਬਜਟ ਵੱਡਾ ਘਾਟੇ ਦਾ ਪੇਸ਼ ਕਰਨ ਜਾ ਰਹੀ ਹੈ। ਲਿਬਰਲ ਇਸ ਮਾਮਲੇ ਤੇ ਪ੍ਰਚਾਰ ਕਰ ਰਹੀ ਹੈ ਕਿ ਉਹ 62 ਬਿਲੀਅਨ ਦਾ ਡੈਫੀਸ਼ੀਐਂਟ ਵਾਲਾ, ਘਾਟੇ ਵਾਲਾ ਬਜਟ ਜਿਹੜਾ ਲਿਆਏਗਾ। ਹਾਲਾਂਕਿ ਜਿਹੜੇ ਇੰਟਰਮ ਪਾਰਲੀਮੈਂਟ ਬਜਟ ਆਫੀਸਰ ਨੇ, ਉਹਨਾਂ ਨੇ ਇਹ ਪ੍ਰੋਜੈਕਟ 68.5 ਬਿਲੀਅਨ ਦਾ ਕੀਤਾ ਹੈ। 68.5 ਬਿਲੀਅਨ ਹੋ ਸਕਦਾ 2025-26 ਦਾ ਕੈਨੇਡਾ ਦਾ ਬਜਟ ਅਗਲਾ। ਬਟ ਇਹਦੇ ਮਾਮਲੇ ਦੇ ਵਿੱਚ ਕੁਝ ਜਿਹੜੀਆਂ ਕੰਪਨੀਆਂ ਨੇ ਵੱਡੀਆਂ, ਜਿਹਦੇ ਵਿੱਚ ਸੀਡੀ ਹੋ ਹੈ, ਇੰਸਟੀਚਿਊਟ ਹੈ ਜਾਂ ਕੁਝ ਹੋਰ ਆ, ਉਹਨਾਂ ਨੇ ਇਹ ਬਜਟ ਜਿਹੜਾ ਆ ਉਹ 92 ਤੋਂ ਲੈ ਕੇ 100 ਬਿਲੀਅਨ ਘਾਟੇ ਵਾਲਾ ਪ੍ਰੋਜੈਕਟ ਕੀਤਾ ਹੈ। ਸੋ ਐਨਡੀਪੀ ਦੇ ਜਿਹੜੇ ਐਂਟਰਮ ਲੀਡਰ ਨੇ ਮਿਸਟਰ ਡੌਨ ਡੇਵਿਸ, ਉਹਨਾਂ ਨੇ ਕਿਹਾ ਕਿ ਅਸੀਂ ਇਸ ਗੱਲ ਨੂੰ ਪਸੰਦ ਨਹੀਂ ਕਰਦੇ, ਸਰਕਾਰ ਇਸ ਬਜਟ ਨੂੰ ਪੂਰਾ, ਘਾਟੇ ਨੂੰ ਪੂਰਾ ਕਰਨ ਵਾਸਤੇ ਵੱਡੇ ਪੱਧਰ ਤੇ ਪਬਲਿਕ ਸਪੈਂਡਿੰਗ ਦੇ ਉੱਪਰ ਰੋਕ ਲਾਏਗੀ, ਕੱਟ ਲਾਏਗੀ। ਉਹਨਾਂ ਨੇ ਮੰਗ ਕੀਤੀ ਸਰਕਾਰ ਕੋਲੋਂ ਕਿ health care, affordable housing, employment ਜਿਹੜਾ ਉਹਦੇ ਤੇ ਪੈਸਾ ਸਰਕਾਰ ਨੂੰ ਖਰਚਣਾ ਚਾਹੀਦਾ ਤੇ ਜਿਹੜੇ ਸਰਕਾਰ ਹੈ ਉਹ ਸਿਗਨੀਫੀਕੈਂਟ ਤੌਰ ਤੇ ਵੱਡੇ ਪੱਧਰ ਤੇ ਜਿਹੜੀਆਂ ਉਹ ਫੈਡਰਲ ਜੌਬਸ ਨੂੰ ਕੱਟ ਲਾਏਗੀ ਤੇ ਇਹਦੇ ਨਾਲ ਜੌਬ ਕ੍ਰਾਈਸਿਸ ਹੋ ਸਕਦਾ ਹੈ। ਤੇ ਕੱਲ ਮਿਸਟਰ ਡੇਵਿਸ ਜਿਹੜੇ ਨੇ ਉਹ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਨੂੰ ਇਹਦੇ ਲਈ ਮਿਲੇ ਵੀ ਨੇ। ਆਉਣ ਵਾਲੇ ਸਮੇਂ 'ਚ ਇਹਨਾਂ ਦੋਨਾਂ ਪਾਰਟੀਆਂ ਦੇ ਇਸ ਰੌਲੇ ਰੱਪੇ ਦੇ ਨਾਲ ਫੈਡਰਲ ਸਰਕਾਰ ਦੇ ਉੱਪਰ ਕੋਈ ਅਸਰ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਹੋਏਗਾ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਮਿਸਟਰ ਕਾਰਨੀ ਨੇ ਆਪਣਾ ਐਨਵੋਏ ਅਨਾਉਂਸ ਕਰ ਦਿੱਤਾ ਹੈ ਜੀ ਯੂਰਪ ਵਾਸਤੇ। ਸੋ ਉਹਦੇ ਨਾਲ ਉਹਨਾਂ ਦਾ ਪਰਸਨਲ ਰਿਪਰੈਜ਼ੈਂਟ ਵੀ ਹੋਏਗਾ। ਔਰ ਦੱਸਦੇ ਹਾਂ ਕਿ ਜਿਹੜੇ ਮਿਸਟਰ ਜੌਨ ਹੈਨਫੋਰਡ ਨੇ, ਫਾਰਮਰ ਡਿਪਲੋਮੇਟ ਨੇ, ਉਹ ਹਾਈਐਸਟ ਰੈਂਕ ਤੇ ਵੀ ਰਹੇ ਨੇ ਤੇ ਉਹਨਾਂ ਨੂੰ ਯੂਰਪੀਅਨ ਯੂਨੀਅਨ ਕੰਟਰੀਜ਼ ਦਾ ਕਾਫੀ ਐਕਸਪੀਰੀਅੰਸ ਵੀ ਹੈਗਾ। ਉਹਨਾਂ ਨੂੰ ਜਿਹੜਾ ਉਹ ਲਾਇਆ ਜਾਏਗਾ। ਉਹ ਰਿਪਲੇਸ ਕਰਨਗੇ ਸਟੀਫਨ ਡਿਓਨ ਸਾਹਿਬ ਨੂੰ। ਉਹ ਰਿਟਾਇਰ ਹੋਣ ਜਾ ਰਹੇ ਆ ਤੇ ਉਹ ਕਰੰਟਲੀ ਇਸ ਵਕਤ ਫਰਾਂਸ ਦੇ ਐਮਬੈਸਡਰ ਵੀ ਨੇ ਤੇ ਨਾਲ ਸਪੈਸ਼ਲ ਯੂਰਪ ਦੇ ਐਨਵੋਏ ਵੀ ਨੇ। ਸੋ ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਅਲਬਰਟਾ ਸਰਕਾਰ ਦੀ ਗੱਲ ਕਰਦੇ ਹਾਂ ਹੁਣ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੱਲ ਅਨਾਉਂਸਮੈਂਟ ਕੀਤੀ ਹੈ ਕਿ ਇੱਕ ਵੱਡਾ ਪਾਈਪਲਾਈਨ ਪ੍ਰੋਜੈਕਟ ਜਿਹੜਾ ਆ ਉਹ ਨਾਰਥ ਵੈਸਟ ਜਿਹੜਾ ਏਰੀਆ ਕੈਨੇਡਾ ਦਾ, ਭਾਵ ਬ੍ਰਿਟਿਸ਼ ਕੋਲੰਬੀਆ ਨੂੰ, ਉਸ ਨੂੰ ਉਹ ਬਣਾਉਣਗੇ। ਇਹ ਉਹਨਾਂ ਦਾ ਪ੍ਰਪੋਜ਼ ਹੋਏਗਾ। ਇਸ ਪ੍ਰੋਜੈਕਟ ਬਾਰੇ ਉਹਨਾਂ ਨੇ ਅਜੇ ਬਹੁਤੀ ਵੱਡੀ ਡਿਟੇਲ ਤੇ ਨਹੀਂ ਦਿੱਤੀ, ਬਟ ਇਹ ਪ੍ਰੋਜੈਕਟ ਜਿਹੜਾ ਕੈਨੇਡਾ ਦੇ ਵਿੱਚ ਪਾਈਪਲਾਈਨ ਆਪਰੇਸ਼ਨ ਜਿਹੜਾ ਐਨਬ੍ਰਿਜ, ਟਰਾਂਸ ਮਾਊਂਟੇਨ ਕਾਰਪੋਰੇਸ਼ਨ ਤੇ ਸਾਊਥ ਬੋ ਕਾਰਪੋਰੇਸ਼ਨ ਨਾਲ ਰਲ ਕੇ ਜਿਸ ਨੂੰ ਜਿਹੜਾ ਪ੍ਰੋਜੈਕਟ ਨੂੰ ਕੰਪਲੀਟ ਕੀਤਾ ਜਾਊਗਾ। ਇਹਦੇ ਬਾਰੇ ਅਜੇ ਕੈਨੇਡਾ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਕੈਨੇਡਾ ਦੀ ਇੰਡਸਟਰੀਅਲ ਮਿਨਿਸਟਰ ਮੈਲਨੀ ਜੋਲੀ, ਜਿਹੜੇ ਕਿ ਪਹਿਲਾਂ ਵਿਦੇਸ਼ ਮੰਤਰੀ ਵੀ ਰਹੇ ਨੇ, ਬਹੁਤ ਚਰਚਾ 'ਚ ਨੇ ਔਰ ਉਹਨਾਂ ਨੇ ਅਨਾਉਂਸਮੈਂਟ ਕੀਤਾ ਹੈ ਕਿ ਉਹ ਕੈਨੇਡਾ ਦੇ ਵਿੱਚ ਅਗਰੈਸਿਵਲੀ ਕੰਮ ਕਰਨਗੇ ਬਿਟਵੀਨ ਕੰਪਨੀਆਂ ਦੇ ਵਿੱਚ ਕੰਪੀਟੀਸ਼ਨ ਪੈਦਾ ਕਰਨ ਲਈ, ਕੰਪੀਟੀਸ਼ਨ ਲਿਆਉਣ ਲਈ, ਤਾਂ ਕਿ ਕੰਪੀਟੀਸ਼ਨ ਹੋਵੇ ਤੇ ਪ੍ਰਾਈਸਿਸ, ਰੇਟਸ ਵਗੈਰਾ ਥੱਲੇ ਆਉਣ। ਕੱਲ ਇਹਨਾਂ ਨੇ ਇਹ ਸਪੀਚ ਦਿੱਤੀ ਆ ਕਿ ਅਸੀਂ ਇਹਨੂੰ ਐਂਡੋਰਸਮੈਂਟ ਕਰਾਂਗੇ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਲਿਆਉਣ ਲਈ। ਇਸ ਮਾਮਲੇ ਦੇ ਉੱਪਰ ਸਾਡਾ ਇਹ ਮੰਨਣਾ ਹੈ ਕਿ ਸਰਕਾਰ ਫੇਲ ਆ, ਕੈਨੇਡਾ ਦੀਆਂ ਸਾਰੀਆਂ ਫੈਡਰਲ ਸਰਕਾਰਾਂ ਹੁਣ ਤੱਕ, ਕਿ ਜਿੰਨੀਆਂ ਵੱਡੀਆਂ ਜਾਇੰਟਸ ਨੇ ਵੱਡੇ, ਚਾਹੇ ਉਹ ਫੂਡ ਗਰੋਸਰ ਨੇ, ਚਾਹੇ ਉਹ ਬੈਂਕਸ ਨੇ, ਚਾਹੇ ਉਹ ਇੰਸ਼ੋਰੈਂਸ ਕੰਪਨੀਆਂ ਨੇ, ਉਹਨਾਂ ਚਾਹੇ ਉਹ ਟੈਲੀਫੋਨ ਕੰਪਨੀਆਂ ਨੇ। ਦੱਸ ਦਈਏ ਕਿ ਕੈਨੇਡਾ ਦੁਨੀਆ ਦਾ ਵਾਹਿਦ one of the main country ਹੈ ਜਿੱਥੇ ਸਭ ਤੋਂ ਵੱਧ ਲੋਕ ਸੈੱਲਫੋਨ, ਟੈਲੀਫੋਨ ਦੇ ਬਿੱਲ, ਇੰਟਰਨੈਟ ਦੇ ਬਿੱਲ ਜਿਹੜੇ ਆ ਉਹ ਭਾਰੀ ਬਿੱਲ ਪੇ ਕਰਦੇ ਨੇ ਤੇ ਕੈਨੇਡਾ ਸਰਕਾਰਾਂ ਇਸ ਮਾਮਲੇ 'ਚ ਬਿਲਕੁਲ ਇੱਥੇ ਕੰਟਰੋਲ ਕਰਨ ਦੇ ਵਿੱਚ ਫੇਲ ਸਾਬਤ ਹੋਈਆਂ ਨੇ। ਕੈਨੇਡਾ ਦੇ ਵੱਡੇ ਜਿਹੜੇ ਇਹ ਅਦਾਰੇ ਨੇ, ਇਹ ਬਾਹਰਲੇ ਕਿਸੇ ਵੀ ਕੰਟਰੀ ਦੇ ਅਦਾਰੇ ਨੂੰ ਇੱਥੇ ਕਾਮਯਾਬ ਨਹੀਂ ਹੋਣ ਦਿੰਦੇ, ਕੈਨੇਡਾ ਸਰਕਾਰਾਂ ਉਹਦੇ ਵਿੱਚ ਮਦਦ ਨਹੀਂ ਕਰਦੀਆਂ। ਸੋ ਕੰਪੀਟੀਸ਼ਨ ਪੈਦਾ ਕਰਨ ਦੇ ਵਿੱਚ ਸਰਕਾਰਾਂ ਫੇਲ ਹੋਈਆਂ ਨੇ। ਇਹ ਬਿਆਨ ਬਿਆਨ ਤੱਕ ਹੀ ਰਹੇਗਾ ਜਾਂ ਸਰਕਾਰ ਇੱਥੇ ਕੰਮ ਕਰੇਗੀ, ਇਹ ਇੱਕ ਵੱਡਾ ਸਵਾਲ ਹੈ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਕੀ ਕੀ ਚੇਂਜਸ ਆ ਰਹੀ?
ਹਾਂਜੀ ਕੁਲਵਿੰਦਰ ਭਾਜੀ, it's a very good question today. ਇਹ ਮੈਂ ਜਿਹੜੇ ਵੀ ਮੇਰੇ ਲਿਸਨਰਸ